ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਿੱਲੀ ਕੂਚ ਲਈ ਤਿਆਰੀਆਂ 'ਚ ਫੁੱਲ ਆ, ਹੌਸਲੇ ਬੁਲੰਦ ਆ ਜੀ ਸਾਡੇ, ਬਿਲਕੁਲ ਕਾਇਮ ਆ। ਅਸੀਂ ਜਾ ਰਹੇ ਹਾਂ ਕਿਉਂਕਿ ਸਾਡੇ ਇਲਾਕੇ ਦੇ ਵਿੱਚ ਜਿਹੜੀ ਸਮੱਸਿਆ ਦੂਏ ਇਲਾਕਿਆਂ ਨਾਲੋਂ ਇਹ ਵੱਖਰਾ ਆ, ਕਿਉਂਕਿ ਇੱਥੇ ਕਿਸਾਨਾਂ ਦੇ ਆਲੂਆਂ ਦੀ ਫਸਲ ਆ ਜੀ। ਹੁਣ ਮਟਰ ਜਿਹੜੇ ਵੱਢ ਕੇ ਹਟੇ ਆ, ਹੁਣ ਮੱਕੀ ਦੀ ਬਿਜਾਈ ਗਾਹਾਂ ਚੱਲਦੀ ਆ, ਜਿਹਦੇ ਵਿੱਚ ਕਿਸਾਨ ਇੱਥੋਂ ਦਾ ਫਸਿਆ ਪਿਆ। ਪਰ ਸਾਰੇ ਕਿਸਾਨ ਫੇਰ ਵੀ ਛੱਡ ਛਡਾ ਕੇ ਦਿੱਲੀ ਨੂੰ ਜਿਹੜਾ ਉਹ ਮੋਰਚੇ ਦੇ ਉੱਤੇ ਜਿਹੜੇ ਉਹ ਸਾਰੇ ਜਾ ਰਹੇ ਆ, ਕਿਉਂਕਿ ਅਸੀਂ ਅੱਜ ਉੱਥੇ ਜਿਹੜਾ ਜਾ ਕੇ ਉੱਥੇ ਪਹੁੰਚਣਾ, ਨਾਲ ਉਹਨਾਂ ਦੇ ਨਾਲ ਜਾ ਕੇ ਸ਼ਾਮਲ ਹੋਣਾ, ਕਿਉਂਕਿ ਜਿਹੜੀ ਸਾਡੀ MSP ਦੀ ਮੰਗ ਆ, ਜਿਹੜੀ ਦੇਰ ਤੋਂ ਲਟਕਦੀ ਆ ਰਹੀ ਆ, ਜਿਹਦੇ ਰਾਹੀਂ ਕਿਸਾਨਾਂ ਦੀ ਵੱਡੀ ਲੁੱਟ ਕੀਤੀ ਜਾਂਦੀ ਆ। ਸਰਕਾਰ ਜਿਹੜੀ MSP ਐਲਾਨ ਦਿੰਦੀ ਆ 3000 ਰੁਪਈਆ, ਪਰ ਵਿਕਦੀ ਸਾਡੀ ਉਹ 800 ਨੂੰ ਆ। ਸਾਡੀ ਉਹ ਜਿਹੜੀ ਮੁਫਤ ਦੇ ਭਾਅ ਲਈ ਜਾਂਦੀ ਆ, ਸਾਡਾ ਜਿਹੜਾ ਉਹ ਖਰਚਾ ਹੈ ਉਹ ਵੀ ਨਹੀਂ ਪੂਰਾ ਹੋ ਸਕਦਾ, ਜਿਹਦੇ ਵਿੱਚ ਦੀ ਸਾਡੀ Punjab ਦੀ ਜਵਾਨੀ ਆ ਜਿਹੜੀ ਆ, ਉਹ ਵਿਦੇਸ਼ਾਂ ਨੂੰ ਜਿਹੜੀ ਉਹ ਜਾ ਰਹੀ ਆ। ਬਾਕੀ ਸਰਕਾਰ ਨੇ ਨਸ਼ਿਆਂ ਦਾ ਖੁੱਲ੍ਹਾ ਜਿਹੜਾ ਉਹ ਓਪਨ ਕੀਤਾ ਆ, ਜਿਹਨੂੰ ਜਿਹੜੀ ਪੁਲਿਸ ਆ ਉਹ ਫੜ ਨਹੀਂ ਰਹੀ। ਦੱਸਣ ਦੇ ਬਾਵਜੂਦ ਵੀ ਫਲਾਣਾ ਬੰਦਾ ਜਿਹੜਾ ਉਹ ਨਸ਼ੇ ਦਾ ਕਾਰੋਬਾਰ ਕਰਦਾ, ਜੇ ਕੋਈ ਰੋਕਣ ਦੀ ਕੋਸ਼ਿਸ਼ ਕਰਦਾ, ਸਮਾਂ ਕਿ ਉਹਨੂੰ ਕੇਸਾਂ ਦੇ ਵਿੱਚ ਉਲਝਾਇਆ ਜਾ ਰਿਹਾ ਜੀ। ਸਾਨੂੰ ਤਾਂ ਇਹ ਲੱਗਦਾ ਨਹੀਂ ਮੁਸ਼ਕਲ, ਅਸੀਂ ਤਾਂ ਨਹੀਂ ਇਹਨੂੰ ਗਿਣ ਕੇ ਮੁਸ਼ਕਲ ਚੱਲਦੇ। ਅਸੀਂ ਕਹਿੰਦੇ ਵੀ ਜਿਹੜਾ ਲੜਨ ਵਾਲੇ ਲੋਕਾਂ ਦੇ ਮੂਹਰੇ ਕੋਈ ਅੜਿੱਕਾ ਨਹੀਂ ਹੁੰਦਾ, ਚਾਹੇ ਕੰਧਾਂ ਕਰ ਲੈਣ, ਚਾਹੇ ਲੋਹੇ ਦੀ ਸ਼ੀਟ ਭਾਵੇਂ ਇੰਚੀ ਮੋਟੀ ਸ਼ੀਟ ਲਾ ਦੇਣ, ਜਿਹੜੇ ਲੋਕ ਲੜਨ ਵਾਲੇ ਆ ਉਹ ਲੜਨਗੇ, ਉਹ ਪਰਵਾਹ ਨਹੀਂ ਕਰਨਗੇ ਇਸ ਗੱਲ ਦੀ। ਇਹ ਸ਼ੀਟਾਂ ਦੇਖਿਓ ਤੁਹਾਡੇ ਸਾਹਮਣੇ ਰੋਕਾਂ ਜਿਹੜੀਆਂ ਉੱਡ ਕੇ ਕਿੱਦਾਂ ਜਾਂਦੀਆਂ ਜੀ ਸਾਰੀਆਂ।
ਕਿੰਨੇ ਕਿਸਾਨ ਜਥੇਬੰਦੀਆਂ ਸ਼ਮੂਲੀਅਤ?
ਦੇਸ਼ ਭਰ ਦੀਆਂ ਜਿਹੜੀਆਂ ਹੈਗੀਆਂ ਜੀ, ਇਹਦੇ ਵਿੱਚ 150-200 ਜਥੇਬੰਦੀ ਜਿਹੜੀ ਹੋਊਗੀ, ਉਹ ਸਾਰੀ ਇਹਦੇ ਵਿੱਚ ਸ਼ਾਮਲ ਹੋਊਗੀ।
ਅੱਛਾ, ਰੋਸਾ ਇਕੱਲਾ ਕੇਂਦਰ ਨਾਲ ਹੈ ਕਿ Punjab ਸਰਕਾਰ ਨਾਲ ਵੀ ਹੈ?
ਦੇਖੋ, ਕੁਝ ਗੱਲਾਂ ਤੇ ਤਾਂ ਸਾਡਾ ਜਦੋਂ ਅਸੀਂ Punjab ਦੇ ਵਿੱਚ ਅੰਦੋਲਨ ਕਰਦੇ ਹਾਂ, ਅਸੀਂ ਉਦੋਂ Punjab 'ਚ ਕਰੀਦਾ। ਹੁਣ ਜਿਹੜਾ ਮੁੱਖ ਵਾ ਸਾਡਾ, ਉਹ ਸੈਂਟਰ ਦੇ ਖਿਲਾਫ ਆ। ਸਾਰਾ ਸਾਰਾ ਮਸਲਾ ਜਿਹੜਾ ਸੈਂਟਰ ਦੇ ਖਿਲਾਫ ਆ, ਸਾਡੀ ਲੜਾਈ ਜਿਹੜੀ ਆ, ਜਿਹੜੀ ਚੱਲਦੀ ਆ, ਕਿਉਂਕਿ MSP ਦੀ ਮੰਗ ਆ, ਲਖੀਮਪੁਰ ਖੀਰੀ ਵਾਲੀ ਮੰਗ ਆ, ਆਹ ਸਾਡੇ ਕੇਸਾਂ ਵਾਲੀ ਮੰਗ ਆ, ਇਹ ਸਾਰੀਆਂ ਸੈਂਟਰ ਦੇ ਨਾਲ ਹੀ ਜੁੜੀਆਂ ਖੜੀਆਂ ਮੰਗਾਂ ਜਿਹੜੀਆਂ ਹੈਗੀਆਂ, ਸਾਡੀਆਂ ਮੰਗਾਂ ਜਿਹੜੀਆਂ ਸਾਰੀਆਂ। ਇਸ ਕਰਕੇ ਸਾਡੀ ਇਹ ਆ ਵੀ ਸੈਂਟਰ ਦੇ ਨਾਲ ਆ ਮੋਰਚਾ ਜਿਹੜਾ, ਇਹ ਸੈਂਟਰ ਦੇ ਨਾਲ ਹੀ ਸਿੱਧਾ ਮੋਰਚਾ ਆ।
ਲੱਗਦਾ ਕਿ ਵਾਅਦਾ ਖਿਲਾਫੀ ਕੀਤੀ ਹੈ?
ਇਹੀ ਆ ਵੀ ਇਹਨਾਂ ਨੂੰ ਅਸਲ ਦੇ ਵਿੱਚ ਵੀ ਜਿੰਦਾ ਵੀ ਕਿਸੇ ਤਰ੍ਹਾਂ ਇਹਦਾ ਟਾਲਿਆ ਜਾਵੇ, ਉਹਨਾਂ ਨੂੰ ਐਂ ਲੱਗਦਾ ਵੀ ਕਿਸਾਨਾਂ ਨੇ ਮੁੜ ਕੇ ਇਕੱਠੇ ਨਹੀਂ ਹੋਣਾ। ਕਿਸਾਨ ਮੁੜ ਕੇ ਇਕੱਠੇ ਹੋਏ ਆ, ਕਿਸਾਨ ਮੁੜ ਕੇ ਤਿਆਰੀ ਕਰ ਰਹੇ ਆ। ਇਹ ਠੀਕ ਆ, ਕੁਝ ਜਥੇਬੰਦੀਆਂ ਜਿਹੜੀਆਂ ਇੱਥੇ Punjab ਦੇ ਵਿੱਚੋਂ ਸਾਡੇ ਨਾਲ ਨਹੀਂ ਜਾ ਰਹੀਆਂ, ਪਰ ਉਹਨਾਂ ਦਾ ਕਾਡਰ ਜਿਹੜਾ ਸਾਰਾ ਹੀ ਆ ਉਹ ਉੱਥੇ ਪਹੁੰਚੂਗਾ। ਉਹ ਜਿਹੜੇ ਆਗੂ ਆ, ਸਿਰਫ Punjab ਦੇ ਵਿੱਚ ਇਕੱਲੇ ਆਗੂ ਹੀ ਬੈਠੇ ਰਹਿ ਜਾਣਗੇ।